ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਅੰਮ੍ਰਿਤਸਰ ਦੇ ਮਸ਼ਹੂਰ ਖੱਟੇ ਲੱਡੂਆਂ ਦੀ ਰੈਸਪੀ। ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹੋਲੀ ਆ ਰਹੀ ਹੈ, ਹੋਲੀ ਦੇ ਮੌਕੇ ਤੇ ਆਪਣੇ ਘਰ ਵਿੱਚ ਇਹ ਲੱਡੂ ਜ਼ਰੂਰ ਬਣਾਓ, ਸਾਰਿਆਂ ਨੂੰ ਬਹੁਤ ਪਸੰਦ ਆਉਣਗੇ। ਤੇ ਜਿਹੜੇ ਤਰੀਕੇ ਨਾਲ ਇਹ ਲੱਡੂ ਬਣਦੇ ਨੇ, ਜੋ ਵੀ ਇਹਦੇ ਨਾਲ ਕਾਂਜੀ ਤਿਆਰ ਕੀਤੀ ਜਾਂਦੀ ਹੈ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਲਈ ਕਾਂਜੀ ਤਿਆਰ ਕਰਾਂਗੇ, ਦੇਖਦੇ ਹਾਂ ਕਿਵੇਂ ਬਣਦੀ ਹੈ। ਕਾਂਜੀ ਲਈ ਅਸੀਂ ਅੱਧਾ ਕਿਲੋ ਗਾਜਰਾਂ ਲਈਆਂ ਨੇ ਤੇ ਗਾਜਰਾਂ ਨੂੰ ਦੇਖੋ ਮੈਂ ਇਸ ਤਰੀਕੇ ਨਾਲ ਕੱਟ ਲਿਆ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਮੈਂ ਕਿਵੇਂ ਕੱਟਿਆ ਆ। ਦੇਖੋ, ਗਾਜਰ ਨੂੰ ਹਾਫ ਵਿੱਚੋਂ ਲੰਬੇ ਰੋਖ ਨੂੰ ਕੱਟ ਕਰ ਲਾਂਗੇ, ਫਿਰ ਇਹਦੇ ਪਤਲੇ ਪਤਲੇ ਸਲਾਈਸ ਕੱਟਾਂਗੇ। ਜਿਵੇਂ ਕਿ ਅਸੀਂ ਬਾਜ਼ਾਰੋਂ ਵੀ ਲੱਡੂ ਖਾਂਦੇ ਆ, ਉਹਦੇ ਵਿੱਚ ਸਾਨੂੰ ਉਹ ਗਾਜਰਾਂ ਜਿਹੜੀਆਂ ਦਿੰਦੇ ਨੇ, ਉਹ ਬਹੁਤ ਪਤਲੀਆਂ ਪਤਲੀਆਂ ਕੱਟ ਕੀਤੀਆਂ ਹੁੰਦੀਆਂ ਨੇ। ਬਾਕੀ ਤੁਸੀਂ ਚਾਹੋ ਤੇ ਇਹਨੂੰ ਲੰਬੇ ਪੀਸਾਂ ਵਿੱਚ ਵੀ ਕੱਟ ਸਕਦੇ ਹੋ, ਬਟ ਮੈਂ ਇਹਨੂੰ ਇਸ ਤਰੀਕੇ ਨਾਲ ਕੱਟਾਂਗੀ, ਬਿਲਕੁਲ ਪਤਲਾ ਪਤਲਾ। ਤੇ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਗਾਜਰਾਂ ਨੂੰ ਪਤਲਾ ਪਤਲਾ ਲੰਬੇ ਪੀਸਾਂ ਵਿੱਚ ਕੱਟ ਲਿਆ ਹੈ। ਦੇਖੋ, ਐਵੇਂ ਪਤਲਾ ਪਤਲਾ ਗਾਜਰਾਂ ਨੂੰ ਮੈਂ ਕੱਟਿਆ ਹੈ ਤੇ ਸਾਰੀਆਂ ਗਾਜਰਾਂ ਸਾਡੀਆਂ ਇੱਥੇ ਤਿਆਰ ਨੇ। ਤੇ ਚਲੋ ਹੁਣ ਫਟਾਫਟ ਕਾਂਜੀ ਬਣਾ ਲੈਂਦੇ ਆ। ਇੱਥੇ ਇੱਕ ਵੱਡਾ ਜਾਰ ਲਵਾਂਗੇ ਤੇ ਉਹਦੇ ਵਿੱਚ ਇਹ ਸਾਰੀਆਂ ਕੱਟੀਆਂ ਹੋਈਆਂ ਗਾਜਰਾਂ ਪਾ ਦਾਂਗੇ। ਤੇ ਗਾਜਰਾਂ ਨੂੰ ਇੱਥੇ ਕੋਈ ਸੁਕਾਣਾ ਨਹੀਂ ਹੁੰਦਾ ਅਸੀਂ, ਜਿਵੇਂ ਅਸੀਂ ਫਰੈਸ਼ ਫਰੈਸ਼ ਕੱਟੀਆਂ ਨੇ, ਉਸੇ ਟਾਈਮ ਹੀ ਅਸੀਂ ਇਹਨਾਂ ਨੂੰ ਜਾਰ ਵਿੱਚ ਪਾ ਲੈਣਾ ਹੈ। ਤੇ ਇਹ ਵਾਲੀ ਕਾਂਜੀ ਤੁਸੀਂ ਕਾਲੀਆਂ ਗਾਜਰਾਂ ਨਾਲ ਵੀ ਬਣਾ ਸਕਦੇ ਹੋ, ਬਟ ਮੈਂ ਲੱਡੂ ਬਣਾਉਣੇ ਸੀ ਖੱਟੇ ਵਾਲੇ, ਇਸ ਕਰਕੇ ਮੈਂ ਲਾਲ ਗਾਜਰ ਦਾ ਯੂਜ਼ ਕੀਤਾ ਆ, ਕਿਉਂਕਿ ਜੋ ਵੀ ਲੱਡੂ ਬਾਜ਼ਾਰ ਵਿੱਚ ਮਿਲਦੇ ਨੇ, ਉਹਦੇ ਵਿੱਚ ਸਾਨੂੰ ਲਾਲ ਗਾਜਰ ਦਿੱਤੀ ਜਾਂਦੀ ਹੈ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਕਾਲੀ ਗਾਜਰ ਨਾਲ ਬਣਾਉਣਾ ਚਾਹੋ ਤੇ ਉਹਦੇ ਨਾਲ ਵੀ ਇਹ ਕਾਂਜੀ ਬਣਾ ਸਕਦੇ ਹੋ। ਤੇ ਇੱਥੇ ਸਾਰੀਆਂ ਗਾਜਰਾਂ ਆਪਾਂ ਜਾਰ ਵਿੱਚ ਪਾ ਲਈਆਂ ਨੇ। ਹੁਣ ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਪੀਸੀ ਹੋਈ ਰਾਈ। ਇਹ ਰਾਈ ਨੂੰ ਮੈਂ ਘਰ ਵਿੱਚ ਹੀ ਪੀਸਿਆ ਹੈ, ਤੁਸੀਂ ਚਾਹੋ ਤੇ ਬਾਜ਼ਾਰੋਂ ਵੀ ਪੀਸੀ ਹੋਈ ਰਾਈ ਮਿਲ ਜਾਂਦੀ ਹੈ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਅੱਧਾ ਕਿਲੋ ਦੇ ਹਿਸਾਬ ਨਾਲ 2 ਚਮਚ ਰਾਈ ਦੇ ਇੱਥੇ ਪਾ ਦਾਂਗੇ। ਰਾਈ ਨਾਲ ਕਾਂਜੀ ਵਿੱਚ ਖਟਾਸ ਆਏਗੀ। 1 ਚਮਚ ਪਾਵਾਂਗੇ ਕਾਲਾ ਨਮਕ ਤੇ 1 ਚਮਚ ਹੀ ਪਾਵਾਂਗੇ ਇੱਥੇ ਅਸੀਂ ਸੇਂਧਾ ਨਮਕ। ਤੁਸੀਂ ਚਾਹੋ ਤੇ ਵਾਈਟ ਨਮਕ ਵੀ ਪਾ ਸਕਦੇ ਹੋ। ਤੇ ਹੁਣ ਪਾ ਦਾਂਗੇ ਇਹਦੇ ਵਿੱਚ ਅੱਧਾ ਚਮਚ ਲਾਲ ਮਿਰਚ ਦਾ। ਇੱਥੇ ਤੁਸੀਂ ਕਾਲੀ ਮਿਰਚ ਦਾ ਵੀ ਯੂਜ਼ ਕਰ ਸਕਦੇ ਹੋ। ਤੇ ਕਲਰ ਵਾਸਤੇ ਆਪਾਂ ਪਾਵਾਂਗੇ ਰੈੱਡ ਫੂਡ ਕਲਰ। ਇਹਦੇ ਨਾਲ ਗਾਜਰਾਂ ਦੀ ਕਾਂਜੀ ਵਿੱਚ ਰੰਗ ਆਏਗਾ। ਤੇ ਗਾਜਰਾਂ ਦੇ ਹਿਸਾਬ ਨਾਲ ਇਹਦੇ ਵਿੱਚ ਅਸੀਂ ਡਬਲ ਪਾਣੀ ਪਾਣਾ ਆ। ਤੇ ਅੱਧਾ ਕਿਲੋ ਗਾਜਰਾਂ ਦੇ ਹਿਸਾਬ ਨਾਲ ਅਸੀਂ ਇਹਦੇ ਵਿੱਚ ਲੀਟਰ, 1.25 ਲੀਟਰ ਪਾਣੀ ਪਾਵਾਂਗੇ। ਇੱਕ ਵਾਰੀ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਤੇ ਹੁਣ ਅਸੀਂ ਇੱਕ ਕਾਟਨ ਦਾ ਕੱਪੜਾ ਲਵਾਂਗੇ ਤੇ ਉਹਨੂੰ ਜਾਰ ਦੇ ਉੱਪਰ ਬੰਨ੍ਹ ਦਾਂਗੇ। ਇਹਦੇ ਉੱਪਰ ਅਸੀਂ ਲਿਡ ਨਹੀਂ ਲਗਾਉਣਾ। ਸਾਰੀ ਕਾਂਜੀ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਸਕੇ, ਇਸ ਕਰਕੇ ਅਸੀਂ ਕਾਟਨ ਦਾ ਕੱਪੜਾ ਇਹਦੇ ਉੱਪਰ ਬੰਨ੍ਹ ਦਾਂਗੇ। ਤੇ 2-3 ਦਿਨ ਵਾਸਤੇ ਇਹਨੂੰ ਅਸੀਂ ਧੁੱਪ ਵਿੱਚ ਰੱਖਾਂਗੇ ਤੇ ਉਹਦੇ ਨਾਲ ਕਾਂਜੀ ਸਾਡੀ ਜਲਦੀ ਬਣ ਜਾਏਗੀ। ਤੇ ਜਿੰਨਾ ਚਿਰ ਕਾਂਜੀ ਧੁੱਪ ਵਿੱਚ ਪਈ ਰਹੇਗੀ, ਆਪਾਂ ਕਾਂਜੀ ਨੂੰ ਹਿਲਾਉਂਦੇ ਰਹਿਣਾ ਆ ਇੱਕ ਤੋਂ ਦੋ ਵਾਰੀ ਦਿਨ ਵਿੱਚ। ਤੇ 3 ਦਿਨ ਹੋ ਗਏ ਨੇ, 3 ਦਿਨਾਂ ਬਾਅਦ ਅਸੀਂ ਕਾਂਜੀ ਨੂੰ ਚੈੱਕ ਕਰਾਂਗੇ ਕਿ ਕਾਂਜੀ ਕਿਵੇਂ ਦੀ ਤਿਆਰ ਹੋਈ ਹੈ। ਲਓ ਜੀ, ਕਾਂਜੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰਾਂਗੇ। ਕਲਰ ਥੋੜ੍ਹਾ ਜਿਹਾ ਮੈਨੂੰ ਘੱਟ ਲੱਗ ਰਿਹਾ, ਤੁਸੀਂ ਚਾਹੋ ਤੇ ਥੋੜ੍ਹਾ ਜਿਹਾ ਕਲਰ ਹੋਰ ਪਾ ਸਕਦੇ ਹੋ। ਤੇ ਹੁਣ ਅਸੀਂ ਇਹਦੇ ਨਾਲ ਖਾਣ ਵਾਲੇ ਲੱਡੂ ਬਣਾਉਣ ਦੀ ਤਿਆਰੀ ਕਰਦੇ ਹਾਂ। ਲੱਡੂ ਬਣਾਉਣ ਵਾਸਤੇ ਅਸੀਂ ਇੱਥੇ ਦੋ ਦਾਲਾਂ ਦਾ ਯੂਜ਼ ਕਰਾਂਗੇ। 1 ਕੱਪ ਲਵਾਂਗੇ ਛੋਲਿਆਂ ਦੀ ਦਾਲ, ਯਾਨੀ ਕਿ ਚਨਾ ਦਾਲ, ਤੇ ਅੱਧਾ ਕੱਪ ਲਵਾਂਗੇ ਮੂੰਗੀ ਦੀ ਦਾਲ। ਤੁਸੀਂ ਇੱਥੇ ਕੋਈ ਵੀ ਕੌਲੀ ਜਾਂ ਕੱਪ ਕਿਸੇ ਵੀ ਚੀਜ਼ ਨਾਲ ਵੀ ਮਿਣ ਸਕਦੇ ਹੋ, ਮੈਜ਼ਰਮੈਂਟ ਅਸੀਂ ਇਹੀ ਰੱਖਾਂਗੇ। ਤੇ ਦੋਨਾਂ ਦਾਲਾਂ ਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰਕੇ ਭਿਉਣ ਵਾਸਤੇ ਰੱਖਾਂਗੇ 3-4 ਘੰਟੇ ਵਾਸਤੇ। ਇੱਥੇ ਅਸੀਂ ਦਾਲਾਂ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਪਾਣੀ ਨਾਲ ਧੋ ਲਿਆ ਹੈ ਤੇ ਹੁਣ ਅਸੀਂ ਇਹਨੂੰ ਭਿਓਵਾਂਗੇ। ਇੱਥੇ ਮੈਂ ਗਰਮ ਪਾਣੀ ਦਾ ਯੂਜ਼ ਕੀਤਾ ਹੈ, ਕਿਉਂਕਿ ਮੈਂ 2 ਘੰਟੇ ਬਾਅਦ ਲੱਡੂ ਬਣਾਉਣਾ ਸ਼ੁਰੂ ਕਰਾਂਗੀ, ਇਸ ਲਈ ਇਹਨਾਂ ਦਾਲਾਂ ਨੂੰ ਮੈਂ ਗਰਮ ਪਾਣੀ ਵਿੱਚ ਭਿਓਵਾਂਗੀ। ਤੇ 2 ਘੰਟੇ ਵਾਸਤੇ ਦਾਲਾਂ ਦੇ ਵਿੱਚ ਗਰਮ ਪਾਣੀ, ਜਿਹਦੇ ਵਿੱਚ ਦਾਲ ਡਿਪ ਹੋ ਜੇ, ਓਨਾ ਕੁ ਪਾਣੀ ਪਾ ਕੇ ਇਹਨਾਂ ਨੂੰ ਅਸੀਂ 2 ਘੰਟੇ ਵਾਸਤੇ ਰੱਖ ਦਾਂਗੇ। 2 ਘੰਟੇ ਹੋ ਗਏ ਨੇ ਦਾਲਾਂ ਨੂੰ ਭਿਓਇਆ ਹੋਇਆ। ਚੈੱਕ ਕਰਦੇ ਹਾਂ, ਦੇਖੋ ਦਾਲ ਕਿੰਨੀ ਫੁੱਲ ਗਈ ਹੈ। ਤੇ ਹੁਣ ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰਾਂਗੇ। ਦਾਲਾਂ ਨੂੰ ਅਸੀਂ ਅਲੱਗ-ਅਲੱਗ ਹੀ ਪੀਸਾਂਗੇ। ਪਹਿਲਾਂ ਅਸੀਂ ਮੂੰਗੀ ਦੀ ਦਾਲ ਨੂੰ ਪੀਸ ਲਾਂਗੇ ਤੇ ਪਾਣੀ ਦਾ ਯੂਜ਼ ਬਹੁਤ ਘੱਟ ਕਰਨਾ ਆ। 2-3 ਚਮਚ ਪਾਣੀ ਪਾ ਕੇ ਇੱਥੇ ਮੈਂ ਦਾਲ ਨੂੰ ਦਰਦਰਾ ਜਿਹਾ ਪੀਸ ਲਿਆ ਆ, ਜ਼ਿਆਦਾ ਬਰੀਕ ਨਹੀਂ ਪੀਸਣਾ। ਤੇ ਇੱਕ ਬੋਲ ਵਿੱਚ ਦਾਲ ਨੂੰ ਕੱਢ ਲਾਂਗੇ। ਇਸੇ ਤਰ੍ਹਾਂ ਅਸੀਂ ਛੋਲਿਆਂ ਦੀ ਦਾਲ ਨੂੰ ਵੀ ਦੋ ਵਾਰੀ ਕਰਕੇ ਮਿਕਸੀ ਵਿੱਚ ਪੀਸ ਲਾਂਗੇ। ਦੇਖੋ, ਇੱਥੇ ਸਾਰੀ ਦਾਲ ਨੂੰ ਅਸੀਂ ਚੰਗੀ ਤਰ੍ਹਾਂ ਪੀਸ ਲਿਆ ਹੈ ਤੇ ਹੁਣ ਸਾਰੀ ਦਾਲ ਬੋਲ ਵਿੱਚ ਕੱਢ ਕੇ ਹੁਣ ਅਸੀਂ ਇਹਨੂੰ ਫੈਂਟਣਾ ਆ। ਇੱਥੇ ਮੈਂ ਵਿਸਕ ਦਾ ਯੂਜ਼ ਕੀਤਾ ਆ, ਤੁਸੀਂ ਆਪਣੇ ਹੱਥ ਦਾ ਵੀ ਯੂਜ਼ ਕਰ ਸਕਦੇ ਹੋ। ਜਿੰਨਾ ਹੋ ਸਕੇ ਇਹਨੂੰ 5 ਤੋਂ 7 ਮਿੰਟ ਲਈ ਅਸੀਂ ਚੰਗੀ ਤਰ੍ਹਾਂ ਫੈਂਟਾਂਗੇ। ਤੇ ਇੱਕੋ ਸਾਈਡ ਨੂੰ ਅਸੀਂ ਘੁਮਾਉਂਦੇ ਹੋਏ ਦਾਲ ਨੂੰ ਫੈਂਟਣਾ ਆ। ਤੇ ਜੇ ਤੁਹਾਡੇ ਕੋਲ ਇਲੈਕਟ੍ਰਿਕ ਬੀਟਰ ਹੋਵੇ ਤਾਂ ਤੁਸੀਂ ਉਹਦੇ ਨਾਲ ਵੀ ਦਾਲ ਨੂੰ ਚੰਗੀ ਤਰ੍ਹਾਂ ਫੈਂਟ ਸਕਦੇ ਹੋ। ਇੱਥੇ ਮੈਨੂੰ 8-9 ਮਿੰਟ ਹੋ ਗਏ ਨੇ ਬੈਟਰ ਨੂੰ ਫੈਂਟਦਿਆਂ ਤੇ ਦੇਖੋ, ਇਹਦਾ ਕਲਰ ਵੀ ਕਿੰਨਾ ਲਾਈਟ ਹੋ ਗਿਆ ਹੈ ਡਾਰਕ ਯੈਲੋ ਤੋਂ, ਤੇ ਬੈਟਰ ਵੀ ਕਾਫੀ ਹਲਕਾ ਹੋ ਗਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਮਿਰਚਾਂ ਨੂੰ ਕੁੱਟ ਕੇ ਇਹਦੇ ਵਿੱਚ ਐਡ ਕਰਾਂਗੇ ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਨਮਕ। ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਨਮਕ ਪਾਇਓ। ਤੇ 1 ਚਮਚ ਇਹਦੇ ਵਿੱਚ ਜ਼ੀਰਾ ਪਾ ਦਾਂਗੇ ਤੇ 2 ਕੁ ਮਿੰਟ ਤੱਕ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰਾ ਕੁਝ।
ਤੇ ਹੁਣ ਸਭ ਤੋਂ ਲਾਸਟ ਤੇ ਅਸੀਂ ਇਹਦੇ ਵਿੱਚ ਪਾਣਾ ਆ ਬੇਕਿੰਗ ਸੋਡਾ, ਯਾਨੀ ਕਿ ਮਿੱਠਾ ਸੋਡਾ। ਤੇ 1/4 ਚਮਚ ਤੋਂ ਵੀ ਘੱਟ ਅਸੀਂ ਥੋੜਾ ਜਿਹਾ ਮਿੱਠਾ ਸੋਡਾ ਇਹਦੇ ਵਿੱਚ ਪਾਣਾ ਆ। ਬਿਲਕੁਲ ਜਦੋਂ ਅਸੀਂ ਇਹਦੇ ਲੱਡੂ ਬਣਾਉਣੇ ਆ, ਉਦੋਂ ਹੀ ਅਸੀਂ ਇਹਦੇ ਵਿੱਚ ਮਿੱਠਾ ਸੋਡਾ ਐਡ ਕਰਨਾ ਆ। ਦੂਸਰੇ ਪਾਸੇ ਸਾਡਾ ਤੇਲ ਵੀ ਗਰਮ ਹੋ ਗਿਆ ਆ। ਆਪਣੇ ਹੱਥ ਨੂੰ ਗਿੱਲਾ ਕਰਦੇ ਹੋਏ ਬੈਟਰ ਦੇ ਲੱਡੂ ਬਣਾਉਂਦੇ ਹੋਏ ਅਸੀਂ ਤੇਲ ਵਿੱਚ ਐਡ ਕਰਾਂਗੇ। ਤੇਲ ਗਰਮ ਹੋਣ ਤੋਂ ਬਾਅਦ 'ਚ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰਕੇ ਲੱਡੂ ਇਹਦੇ ਵਿੱਚ ਐਡ ਕਰਨੇ ਨੇ। ਤੇ ਲੱਡੂਆਂ ਦਾ ਸਾਈਜ਼ ਵੜਿਆਂ ਤੋਂ ਥੋੜਾ ਜਿਹਾ ਵੱਡਾ ਰੱਖਾਂਗੇ। ਤੇ ਜਿੰਨੇ ਕੁ ਤੇਲ ਵਿੱਚ ਲੱਡੂ ਆ ਜਾਣ, ਓਨੇ ਕੁ ਪਾਵਾਂਗੇ। 7 ਤੋਂ 8 ਲੱਡੂ ਤੇਲ ਵਿੱਚ ਆ ਜਾਣਗੇ। ਸਾਰੇ ਲੱਡੂ ਤੇਲ ਵਿੱਚ ਪਾ ਕੇ ਤੇ ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਕਰ ਦਾਂਗੇ। ਮੀਡੀਅਮ ਗੈਸ ਤੇ ਹੀ ਹੁਣ ਅਸੀਂ ਸਾਰੇ ਲੱਡੂ ਬਣਾ ਕੇ ਤਿਆਰ ਕਰਾਂਗੇ। ਦੇਖੋ, ਥੋੜਾ ਜਿਹਾ ਕਲਰ ਚੇਂਜ ਹੋ ਗਿਆ। ਹੁਣ ਥੋੜਾ ਜਿਹਾ ਇਹਨਾਂ ਨੂੰ ਪਲਟਾਂਗੇ ਇਹਨਾਂ ਦੀ ਸਾਈਡ। ਇਦਾਂ ਹੀ ਅਸੀਂ ਇਹਨਾਂ ਨੂੰ 10 ਤੋਂ 12 ਮਿੰਟ ਲੱਗਣੇ ਨੇ। ਇਹਨਾਂ ਨੂੰ ਸਾਰੇ ਲੱਡੂਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਤੇ ਵਧੀਆ ਜਿਹਾ ਗੋਲਡਨ ਕਲਰ ਲੱਡੂਆਂ ਤੇ ਆ ਗਿਆ ਹੈ। ਤੇ ਅਸੀਂ ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਲੱਡੂ ਇੱਥੇ ਬਿਲਕੁਲ ਬਣ ਕੇ ਤਿਆਰ ਨੇ। ਤੇ ਇਸੇ ਤਰ੍ਹਾਂ ਅਸੀਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਾਂਗੇ। ਇੱਥੇ ਅਸੀਂ ਦੂਸਰਾ ਬੈਚ ਵੀ ਤਿਆਰ ਕਰ ਲਿਆ ਲੱਡੂਆਂ ਦਾ। ਤੇ ਸਾਰੇ ਲੱਡੂ ਅਸੀਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਏ ਨੇ। ਬਹੁਤ ਵਧੀਆ ਲੱਡੂ ਬਣ ਕੇ ਤਿਆਰ ਹੋਏ ਨੇ। ਤੇ ਹੁਣ ਲੱਡੂਆਂ ਨੂੰ ਥੋੜਾ ਜਿਹਾ ਠੰਡਾ ਕਰਕੇ ਉਸ ਤੋਂ ਬਾਅਦ 'ਚ ਅਸੀਂ ਸਰਵ ਕਰਾਂਗੇ। ਅੱਧਾ ਕੁ ਘੰਟਾ ਹੋ ਗਿਆ ਲੱਡੂਆਂ ਨੂੰ ਬਣਾਇਆ ਤੇ ਹੁਣ ਅਸੀਂ ਕਾਂਜੀ ਕੱਢ ਲਾਂਗੇ ਇੱਕ ਬੋਲ ਵਿੱਚ ਤੇ ਉਹਦੇ ਵਿੱਚ ਇੱਕ ਇੱਕ ਕਰਕੇ ਲੱਡੂ ਐਡ ਕਰਾਂਗੇ। ਜਿੰਨੇ ਕੁ ਤੁਸੀਂ ਲੱਡੂ ਖਾਣੇ ਹੋਣ, ਓਨੇ ਕੁ ਕਾਂਜੀ ਵਿੱਚ ਪਾ ਲਓ, ਬਾਕੀ ਫਰਿੱਜ ਵਿੱਚ ਰੱਖ ਲਓ। ਇਹ ਲੱਡੂ 3-4 ਦਿਨ ਤੱਕ ਆਰਾਮ ਨਾਲ ਤੁਸੀਂ ਖਾ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦੇ। ਲਓ ਜੀ, ਸਾਡੇ ਖੱਟੇ ਵਾਲੇ ਲੱਡੂ ਬਣ ਕੇ ਤਿਆਰ ਨੇ ਤੇ ਇਹਨਾਂ ਨੂੰ ਅਸੀਂ ਹੁਣ ਥੋੜੀ ਦੇਰ ਲਈ ਠੰਡਾ ਹੋਣ ਲਈ ਰੱਖਾਂਗੇ। ਨਾਲੇ ਥੋੜੀ ਦੇਰ ਤੱਕ ਇਹ ਭਿੱਜ ਜਾਣਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਨਗੇ। ਤੇ ਉਨੀ ਦੇਰ ਅਸੀਂ ਸੁੱਕੇ ਲੱਡੂ ਬਣਾਉਂਦੇ ਹਾਂ। ਸੁੱਕੇ ਲੱਡੂ ਵੀ ਮਾਰਕੀਟ ਵਿੱਚ ਮਿਲਦੇ ਨੇ। ਲੱਡੂਆਂ ਦੇ ਉੱਪਰ ਥੋੜੀ ਜਿਹੀਆਂ ਗਾਜਰਾਂ ਤੇ ਕਾਂਜੀ ਪਾਵਾਂਗੇ। ਤੇ ਹੁਣ ਮੂਲੀਆਂ ਦੇ ਲੱਛੇ ਪਾ ਕੇ ਇਹਨਾਂ ਨੂੰ ਅਸੀਂ ਸਰਵ ਕਰ ਲਾਂਗੇ। ਦੇਖੋ, ਸਾਡੇ ਸੁੱਕੇ ਲੱਡੂ ਬਣ ਕੇ ਤਿਆਰ ਹੋ ਗਏ ਨੇ। ਸੁੱਕੇ ਲੱਡੂ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਹੁਣ ਅਸੀਂ ਦੇਖ ਲੈਂਦੇ ਹਾਂ, ਘੰਟਾ ਹੋ ਗਿਆ ਲੱਡੂਆਂ ਨੂੰ, ਲੱਡੂ ਪੂਰੀ ਤਰ੍ਹਾਂ ਕਾਂਜੀ ਵਿੱਚ ਭਿੱਜ ਗਏ ਨੇ। ਇਹਨਾਂ ਨੂੰ ਵੀ ਅਸੀਂ ਸਰਵ ਕਰ ਲਾਂਗੇ। ਸਭ ਦੀ ਆਪਣੀ ਆਪਣੀ ਪਸੰਦ ਹੈ, ਕਿਸੇ ਨੂੰ ਖੱਟੇ ਲੱਡੂ ਖਾਣਾ ਪਸੰਦ ਹੁੰਦਾ ਹੈ ਤੇ ਕਿਸੇ ਨੂੰ ਸੁੱਕੇ ਲੱਡੂ ਟੇਸਟੀ ਲੱਗਦੇ ਨੇ। ਤੇ ਆਪਣੇ ਤਰੀਕੇ ਨਾਲ ਇਹਨਾਂ ਨੂੰ ਸਰਵ ਕਰੋ, ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇੱਥੇ ਸਾਡੇ ਖੱਟੇ ਵਾਲੇ ਲੱਡੂ ਵੀ ਬਣ ਕੇ ਤਿਆਰ ਨੇ।
ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ ਲੱਡੂ। ਤੇ ਆਪਣੇ ਘਰ ਵਿੱਚ ਇਹ ਰੈਸਪੀ ਜ਼ਰੂਰ ਟਰਾਈ ਕਰਨਾ। ਤੇ ਜੇ ਤੁਸੀਂ ਇੰਸਟੈਂਟ ਕਾਂਜੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਮਲੀ ਦੇ ਖੱਟੇ ਤੋਂ ਇਹ ਕਾਂਜੀ ਬਣਾ ਕੇ ਤਿਆਰ ਕਰ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਬਟ ਮੈਂ ਇਹਨਾਂ ਲੱਡੂਆਂ ਨੂੰ ਕਾਂਜੀ ਨਾਲ ਬਣਾਇਆ, ਜਿਵੇਂ ਕਿ ਬਾਜ਼ਾਰ ਵਿੱਚ ਬਣਦੇ ਨੇ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮੈਨੂੰ ਕਮੈਂਟਸ ਵਿੱਚ ਵੀ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।